ਇਹਨਾਂ ਤਸਵੀਰਾਂ ਨੂੰ ਦੇਖ ਕੇ ਹਰ ਕੋਈ ਰੂਹਾਨੀਅਤ ਦੇ ਵਿੱਚ ਕੀਲਿਆ ਜਾ ਰਿਹਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੇ 534ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਥੇ ਵੱਡਾ ਸਮਾਗਮ ਰੱਖਿਆ ਗਿਆ। ਬਾਬੇ ਨਾਨਕ ਦੇ ਵਿਆਹ ਪੁਰਬ ਦੀ ਖੁਸ਼ੀ 'ਚ ਬਰਾਤ ਰੂਪੀ ਅਲੌਕਿਕ ਅਤੇ ਮਹਾਨ nagar kirtan ਅੱਜ ਸਵੇਰੇ ਪਵਿੱਤਰ ਨਗਰੀ ਸੁਲਤਾਨਪੁਰ ਲੋਧੀ ਦੇ ਇਤਿਹਾਸਕ ਗੁਰਦੁਆਰਾ ਸਾਹਿਬ ਸ੍ਰੀ ਬੇਰ ਸਾਹਿਬ ਤੋਂ ਬਟਾਲਾ ਲਈ ਰਵਾਨਾ ਹੋਇਆ। ਇਸ ਤੋਂ ਪਹਿਲਾਂ ਹੈੱਡ ਗ੍ਰੰਥੀ ਭਰਾ ਸੁਰਜੀਤ ਸਿੰਘ ਵੱਲੋਂ nagar kirtan ਦੀ ਆਰੰਭਤਾ ਦੀ ਅਰਦਾਸ ਕੀਤੀ ਗਈ ਅਤੇ ਬਾਅਦ ਵਿੱਚ ਮਹਾਨ nagar kirtan ਦਾ ਆਰੰਭ ਹੋਇਆ। ਬਰਾਤ ਰੂਪੀ nagar kirtan ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਅਤੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਕੱਢਿਆ ਗਿਆ।
ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜੋ ਵਿਆਹ ਪੁਰਬ ਦਾ ਦਿਹਾੜਾ ਵਾ, ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਵਾ ਔਰ ਹਰ ਸਾਲ ਦੀ ਤਰ੍ਹਾਂ ਇੱਥੋਂ ਜਿਹੜੇ nagar kirtan ਆਰੰਭ ਹੋ ਕੇ ਬਟਾਲਾ ਵਿਖੇ ਜਾ ਰਹੇ ਨੇ ਔਰ ਸੰਗਤਾਂ ਵਿੱਚ ਬੜਾ ਉਤਸ਼ਾਹ ਵਾ। ਅਸੀਂ ਖੁਦ ਬਟਾਲੇ ਤੋਂ ਆਏ ਹਾਂ ਔਰ ਬਟਾਲੇ ਤੋਂ ਵੱਡੀ ਤਾਦਾਦ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਨੇ। ਵਿਆਹ ਰੂਪੀ ਜਿਹੜਾ ਬਰਾਤ ਰੂਪੀ ਇਹ nagar kirtan ਇੱਥੋਂ ਆਰੰਭ ਹੋਏਗਾ ਔਰ ਥਾਂ ਥਾਂ ਤੇ ਸੰਗਤਾਂ ਵੱਲੋਂ ਭਰਵਾਂ ਸਵਾਗਤ ਕੀਤਾ ਜਾਣਾ ਵਾ। ਔਰ ਬਹੁਤ ਖੁਸ਼ੀ ਦੀ ਗੱਲ ਆ ਕਿ ਇੰਨੀ ਬਾਰਿਸ਼ ਹੋਣ ਦੇ ਬਾਵਜੂਦ ਵੀ ਸੰਗਤਾਂ ਬਹੁਤ ਵੱਡੀ ਤਾਦਾਦ ਦੇ ਵਿੱਚ ਦੇਸ਼ ਵਿਦੇਸ਼ ਤੋਂ ਪਹੁੰਚੀਆਂ ਨੇ ਔਰ ਸ਼ਰਧਾ ਭਾਵਨਾ ਦੇ ਨਾਲ ਪਹੁੰਚੀਆਂ ਨੇ। ਬਹੁਤ ਜ਼ਿਆਦਾ ਆਸਥਾ ਵਾ ਔਰ ਬਹੁਤ ਜ਼ਿਆਦੀਆਂ ਲੋਕਾਂ ਦੀਆਂ ਸਾਰਿਆਂ ਦੀਆਂ ਮਨੋਕਾਮਨਾ ਵੀ ਜਿਹੜੀਆਂ ਹਰ ਸਾਲ ਪੂਰੀਆਂ ਹੁੰਦੀਆਂ ਵਾ ਔਰ ਆਪਣੀ ਸ਼ਰਧਾ ਦੇ ਨਾਲ, ਉਤਸ਼ਾਹ ਦੇ ਨਾਲ sri guru nanak dev ji ਤੇ ਮਾਤਾ ਸੁਲੱਖਣੀ ਜੀ ਦੇ ਅਵਤਾਰ ਜਿਹੜਾ ਵਿਆਹ ਪੁਰਬ ਆ, ਉਹਨੂੰ ਲੈ ਕੇ ਸੰਗਤਾਂ ਜਿਹੜੀਆਂ ਵਾ ਖੁਸ਼ੀ ਦੇ ਵਿੱਚ ਇੱਥੋਂ ਰਵਾਨਾ ਹੋ ਰਹੀਆਂ ਵਾ।
ਸੰਗਤਾਂ ਤੇ ਬਹੁਤ ਜ਼ਿਆਦਾ ਉਤਸ਼ਾਹ ਵਾ ਕਿ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਗੁਰੂ ਨਾਨਕ ਦੇਵ ਜੀ ਦੇ ਵਿਆਹ ਦੀ। ਹਾਂਜੀ।
ਕਿਸ ਤਰ੍ਹਾਂ ਦਾ ਮਾਹੌਲ ਹੈ? ਤੁਸੀਂ ਕਿੱਥੋਂ ਜੁੜੇ ਹੋ, ਕਿੱਥੇ ਤੱਕ ਜਾਓਗੇ?
ਜਿੱਥੋਂ ਤੱਕ ਸਾਡੀ ਨੇਚਾ ਹੋਊਗੀ, ਉੱਥੋਂ ਤੱਕ ਜਾਵਾਂਗੇ ਸੰਗਤਾਂ ਦੇ ਨਾਲ।
ਬਹੁਤ ਉਤਸ਼ਾਹ, ਅਸੀਂ ਬਟਾਲੇ ਤੋਂ ਆਏ ਹਾਂ, ਬਟਾਲੇ ਹੀ ਜਾਣਾ ਹੈ। ਅਸੀਂ ਹਰ ਸਾਲ ਆਉਂਦੇ ਹਾਂ, ਬਾਬੇ ਦੀ ਜੰਝ ਦੇ ਨਾਲ ਨਾਲ ਹੀ ਜਾਈਦਾ ਅਸੀਂ ਤੇ ਬਹੁਤ ਖੁਸ਼ੀ ਹੈ, ਬਹੁਤ ਸਦਭਾਵਨਾ ਨਾਲ ਮਨਾ ਰਹੇ ਹਾਂ, ਬਹੁਤ ਸੇਵਾ ਸੰਗਤਾਂ ਦੀ ਸਭ ਕਰ ਰਹੇ ਆ, ਸਭ ਬਹੁਤ ਖੁਸ਼ੀ ਹੈ ਸਾਰਿਆਂ ਨੂੰ। ਮਾਹੌਲ ਅੱਜ ਤੇ ਬਾਰਿਸ਼ ਦੇ ਕਰਕੇ ਕੋਈ ਖਾਸ ਨਹੀਂ, ਨਹੀਂ ਤੇ ਬਹੁਤ ਵਧੀਆ ਲੰਗਰਾਂ ਦਾ ਅਟੁੱਟ ਲੰਗਰ ਵਰਤਦੇ ਨੇ, ਸਭ ਕੁਝ ਬਹੁਤ ਵਧੀਆ।
ਵਧਾਈ ਕਿਸ ਤਰ੍ਹਾਂ ਦਿਓਗੇ ਸੰਗਤ ਨੂੰ?
ਹਾਂ, ਵਧਾਈ ਦੇਵਾਂਗੇ ਮਹਾਰਾਜ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੀ ਵਿਆਹ ਪੁਰਬ ਦੀ, ਸਭ ਸੰਗਤਾਂ ਨੂੰ ਲੱਖ ਲੱਖ ਵਧਾਈ।
ਸਮੁੱਚੀ ਨਾਨਕ ਨਾਮ ਲੇਵਾ ਸੰਗਤ ਨੂੰ ਧੰਨ ਗੁਰੂ ਨਾਨਕ ਸਾਹਿਬ ਤੇ ਜਗਤ ਮਾਤਾ ਸੁਲੱਖਣੀ ਦੇ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ। ਅੱਜ ਇੱਕ ਅਲੌਕਿਕ ਨਜ਼ਾਰਾ ਜਿਹੜਾ ਬੇਰ ਸਾਹਿਬ ਦੀ ਧਰਤੀ ਤੋਂ ਵੇਖਣ ਨੂੰ ਮਿਲਿਆ, ਜਿਹੜਾ ਪਿਛਲੇ ਸਾਲ ਅਸੀਂ ਵਾਂਝੇ ਰਹਿ ਗਏ ਕਰੋਨਾ ਕਰਕੇ, ਇਸ ਵਾਰ ਉਹ ਕਸਰਾਂ ਕੱਢਣ ਲਈ ਸੰਗਤ ਜਿਹੜੀਆਂ ਲੋਕਾਂ ਦੀਆਂ ਭਾਵਨਾਵਾਂ, ਮਨ ਦੀਆਂ ਸ਼ਰਧਾ, ਜਿਹੜੇ ਲੋਕਾਂ ਦੇ ਅਰਦਾਸਾਂ ਕੀਤੀਆਂ ਪੂਰੀਆਂ ਹੋਈਆਂ, ਸੰਗਤ ਇਸ ਵੇਲੇ ਉਹ ਆਪਣੀਆਂ ਅਰਦਾਸਾਂ ਗੁਰੂ ਦੇ ਚਰਨਾਂ ਨੂੰ ਸਮਰਪਿਤ ਕਰਨ ਆਈਆਂ ਕਿ ਅਸੀਂ ਅਰਦਾਸਾਂ ਕੀਤੀਆਂ ਸਨ, ਸਾਡੀਆਂ ਪੂਰੀਆਂ ਹੋਈਆਂ। ਅੱਜ ਇਹ ਧੰਨ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਤੇ ਪੰਜ ਪਿਆਰਿਆਂ ਦੀ ਅਗਵਾਈ 'ਚ nagar kirtan ਬੇਰ ਸਾਹਿਬ ਤੋਂ ਆਰੰਭ ਹੋਇਆ ਔਰ ਇੱਥੋਂ ਤੱਕ ਹੁਣ ਆਹ ਤਲਵੰਡੀ ਵਾਲਾ ਪੁਲ ਜਿਹੜਾ ਇੱਥੋਂ ਤੱਕ ਪਹੁੰਚਿਆ। ਮੈਂ ਸਮਝਦਾ ਇੰਨੀ ਸੰਗਤ, ਇੰਨਾ ਇਕੱਠ ਅੱਗੇ ਵੀ ਇਸੇ ਤਰ੍ਹਾਂ ਦੇ ਪ੍ਰਬੰਧ ਨੇ, ਭਾਵੇਂ ਬਾਰਿਸ਼ ਦਾ ਮੌਸਮ ਆ, ਪਰ ਸੰਗਤਾਂ ਘਰਾਂ ਵਿੱਚ ਨਹੀਂ ਬੈਠੀਆਂ, ਸੜਕਾਂ ਤੇ। ਇਹ ਵੱਖ-ਵੱਖ ਪੜਾਵਾਂ ਨੂੰ ਇਹਨੇ ਤੈਅ ਕਰਨਾ। ਇਹ ਫੱਤੂ ਢੀਂਗੇ ਥਾਣੀ ਹੋ ਕੇ ਇਹ ਢਿਲਵਾਂ ਬਾਬਾ ਬਕਾਲਾ ਸਾਹਿਬ ਤੋਂ ਅੱਗੇ ਮਹਿਤਾ ਚੌਂਕ 50 ਕਿਲੋਮੀਟਰ ਸਫ਼ਰ ਬਣਦਾ। ਉਪਰੰਤ ਮਹਿਤੇ ਤੋਂ ਅੱਗੇ 20 ਕਿਲੋਮੀਟਰ ਸਫ਼ਰ ਬਣਦਾ ਜਿਹੜਾ ਬਟਾਲੇ ਤੱਕ।
SMZ Punjab ਦੇ ਲਈ Gurdaspur ਤੋਂ ਲਵੀ ਦੀ report.
For latest updates, like and follow our Facebook page SMZ News and don't forget to subscribe our YouTube channel and press the bell icon.